ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਜਾ ਰਹੇ ਹਾਂ ਐਕਸਰਸਾਈਜ਼ ਕਰਨ ਤਾਊ ਦੇਵੀ ਲਾਲ ਸਟੇਡੀਅਮ, ਤੇ ਅਸੀਂ ਹੁਣ ਕਾਫੀ ਦਿਨਾਂ ਤੋਂ ਜਾ ਰਹੇ ਹਾਂ ਰੈਗੂਲਰ, ਤੇ ਉੱਥੇ ਬਹੁਤ ਅੱਛੀ ਫੈਸਿਲਿਟੀਜ਼ ਆ ਐਕਸਰਸਾਈਜ਼ ਲਈ। ਬਹੁਤ ਸ਼ਾਂਤ ਵਾਤਾਵਰਨ ਆ ਤੇ ਬਹੁਤ ਜ਼ਿਆਦਾ ਖੁੱਲਾ ਸਪੇਸ, ਕਾਫੀ ਜ਼ਿਆਦਾ ਖੁੱਲੀ ਜਗ੍ਹਾ ਤੇ ਟਰੈਕ ਬਣੇ ਆ ਸੈਰ ਕਰਨ ਨੂੰ। ਤੇ ਹੋਰ ਵੀ ਜੇ ਆਪਾਂ ਕੋਈ ਐਕਸਰਸਾਈਜ਼ ਕਰਨੀ ਜਾਂ ਯੋਗਾ ਕਰਨੀ ਜਾਂ ਕੋਈ ਐਕਟੀਵਿਟੀਜ਼ ਕਰਨੀ ਹੈ ਕੋਈ, ਹਰ ਗੇਮ ਵੀ ਉੱਥੇ ਚੱਲ ਰਹੀ ਹੁੰਦੀ ਹੈ, ਉਹਦੇ ਵਿੱਚ ਜਾ ਕੇ ਆਪਾਂ ਕਰ ਸਕਦੇ ਹਾਂ। ਤੇ ਅਸੀਂ ਆਲਮੋਸਟ ਪਹਿਲਾਂ ਵੀ ਜਾਂਦੇ ਰਹੇ, ਫਿਰ ਬੱਚਿਆਂ ਦੇ ਐਗਜ਼ਾਮ ਆ ਗਏ ਸੀ ਤੇ ਅਸੀਂ ਘੱਟ ਕਰਤਾ ਸੀ ਜਾਣਾ, ਤੇ ਹੁਣ ਫਿਰ ਅਸੀਂ ਦਸ ਬਾਰਾਂ ਦਿਨ ਤੋਂ ਰੈਗੂਲਰ ਜਾ ਰਹੇ ਹਾਂ, ਕਿਉਂਕਿ ਏਕਮ ਸਪੋਰਟਸ ਦੇ ਵਿੱਚ ਜਾਣਾ ਏਕਮ ਨੇ, ਤੇ ਇਸ ਕਰਕੇ ਇਹਦੀ ਫਿਟਨੈਸ ਲਈ ਉੱਥੇ ਜ਼ਿਆਦਾ ਬਹੁਤ ਜ਼ਿਆਦਾ ਐਕਸਰਸਾਈਜ਼ ਕਰਦਾ ਹੈ ਏਕਾ। ਤੇ ਅੱਗੇ ਅਸੀਂ ਪਾਰਕ ਜਾਂਦੇ ਸੀ, ਸਾਡੇ ਘਰ ਦੇ ਨੇੜੇ ਹੀ ਹੈ ਪਾਰਕ, ਤੇ ਹੁਣ ਅਸੀਂ ਜਾਣ ਲੱਗ ਗਏ ਸਟੇਡੀਅਮ। ਤੇ ਹੁਣ ਅਸੀਂ ਏਕੇ ਨੂੰ ਇੱਕ ਤਾਂ ਕਿਸੇ ਗੇਮ 'ਚ ਪਾਉਣਾ, ਜਿਮਨਾਸਟਿਕ ਵਗੈਰਾ, ਮਾਰਸ਼ਲ ਆਰਟ ਤਾਂ ਇਹਨੂੰ ਆਉਂਦਾ, ਇਹ ਪਹਿਲੋਂ ਕੀਤਾ ਸੀ ਇਹਨੇ। ਤੇ ਉੱਥੇ ਕੋਚ ਵੀ ਆਉਂਦੇ ਆ। ਅਸੀਂ ਪਹਿਲੋਂ ਵੈਸੇ ਆਪਣੇ ਤੌਰ ਤੇ ਹੀ ਸ਼ੁਰੂ ਕਰ ਰਹੇ ਹਾਂ, ਫਿਰ ਹੌਲੀ ਹੌਲੀ ਅਸੀਂ ਕੋਚ ਹਾਇਰ ਕਰਾਂਗੇ, ਜਾਂ ਇੱਕ ਇੱਥੇ ਵਾਰੀਅਰ ਅਕੈਡਮੀ ਹੈ, ਉੱਥੇ ਕਰਾਂਗੇ ਅਕੈਡਮੀ ਜੁਆਇਨ। ਤੇ ਉਸ ਤੋਂ ਪਹਿਲਾਂ ਪਹਿਲਾਂ ਅਸੀਂ ਬਾਡੀ ਨੂੰ ਉਹਦੇ ਸ਼ੇਪ 'ਚ ਲਿਆਉਣ ਲਈ, ਵੈਸੇ ਏਕਮ ਦੇ ਬਾਡੀ ਬਹੁਤ ਜ਼ਿਆਦਾ, ਇਹ ਬਹੁਤ ਜ਼ਿਆਦਾ ਐਕਸਰਸਾਈਜ਼ ਕਰਦਾ ਰਹਿੰਦਾ ਘਰੇ ਵੀ ਤੇ ਪਹਿਲਾਂ ਪਾਰਕ 'ਚ ਵੀ, ਤੇ ਹੁਣ ਇੱਥੇ ਸਟੇਡੀਅਮ। ਤੇ ਇਸ ਕਰਕੇ ਅਸੀਂ ਪੂਰੀ ਤਿਆਰੀ ਕਰ ਰਹੇ ਹਾਂ ਕਿ ਜਦੋਂ ਉਹਦੇ ਵਿੱਚ ਸ਼ੁਰੂ ਕਰਾਂਗੇ ਤੇ ਫਿਰ ਪ੍ਰੋਬਲਮ ਨਹੀਂ ਆਉਂਦੀ। ਹੁਣ ਇਹਨੂੰ ਡਾਈਟ ਵੀ ਸਹੀ ਪਲਾਨ ਕਰਕੇ ਅਸੀਂ ਦੇਣੀ ਸ਼ੁਰੂ ਕਰਾਂਗੇ। ਤੇ ਤੁਸੀਂ ਵੀ ਦੱਸੋ ਜੇ ਤੁਹਾਨੂੰ ਕੋਈ ਕੋਚ ਵਗੈਰਾ ਜਾਂ ਜਿਹੜਾ ਡਾਈਟੀਸ਼ੀਅਨ ਕੋਈ ਸੁਣ ਰਿਹਾ ਸਾਨੂੰ, ਕੋਈ ਆਪਣੇ ਦੱਸਿਓ ਡਾਈਟ ਪਲਾਨ, ਕਿਹੜੀ ਡਾਈਟ ਬੈਸਟ ਆ ਦਸ ਈਅਰ ਦੇ ਬੱਚੇ ਦੀ, ਸਾਨੂੰ ਜ਼ਰੂਰ ਦੱਸਿਓ। ਤੇ ਕਿਹੜੀ ਗੇਮ ਦੇ ਵਿੱਚ ਜਾਣਾ ਸਭ ਤੋਂ ਫਿਊਚਰ ਲਈ ਵੀ ਅੱਛਾ ਤੇ ਜਿਹਨੂੰ ਪ੍ਰੋਫੈਸ਼ਨ ਹੀ ਇਹ ਬਣਾ ਸਕੇ, ਇਦਾਂ ਦੀ ਸਾਨੂੰ ਕੋਈ ਸੁਜੈਸਟ ਕਰਿਓ। ਤੇ ਚਲੋ ਉੱਥੇ ਜਾ ਕੇ ਤੁਹਾਡੇ ਨਾਲ ਕਰਦੇ ਸਾਰਾ ਸ਼ੇਅਰ।
ਦੇਖੋ ਗਾਇਸ, ਚਾਰ ਦਿਨ ਹੋ ਗਏ ਅੱਜ ਬਾਰਿਸ਼ ਹੋਈ ਨੂੰ ਤੇ ਪਾਣੀ ਅਜੇ ਵੀ ਦੇਖੋ ਕਿੰਨਾ ਖੜਾ। ਤੇ ਆਹ ਜੋ ਤੁਸੀਂ ਗੱਡੀ ਦੇਖ ਰਹੇ ਹੋ ਨਾ ਸਵਿਫਟ, ਇਹ ਗਾਇਸ ਅੱਧੀ ਅੱਧੀ ਡੁੱਬ ਗਈ ਸੀ ਇਹ ਗੱਡੀ। ਤੇ ਹੁਣ ਪਾਣੀ ਵੈਸੇ ਕਾਫੀ ਘਟ ਗਿਆ, ਪਰ ਫਿਰ ਵੀ ਲੈਣ ਨਹੀਂ ਆਇਆ ਕੋਈ। ਇਹਦੇ ਵਿੱਚ ਪਾਣੀ ਪੈ ਗਿਆ ਹੋਊਗਾ ਮੈਂ ਅੰਦਰ ਇਹਦੇ, ਕਿਉਂਕਿ ਉਦੋਂ ਦੀ ਖੜੀ ਆ, ਕੋਈ ਨਹੀਂ ਲੈਣ ਇਹਨੂੰ ਆਇਆ ਅਜੇ ਤੱਕ। ਦੇਖੋ ਪਾਣੀ ਕਿੰਨਾ ਖੜਾ, ਤੇ ਕਿਉਂਕਿ ਇਹ ਜਗ੍ਹਾ ਪੱਕੀ ਤਾਂ ਨਹੀਂ ਇੱਥੇ ਪਾਣੀ ਨਿਕਲ ਰਿਹਾ। ਤੇ ਉਹ ਵੀ ਵੈਸੇ ਉਹਨਾਂ ਨੇ ਉਹ ਪਾਈਪ ਲਾਈ ਆ, ਕੁਛ ਕੱਢਿਆ ਵੀ ਹੈ, ਪਰ ਫਿਰ ਵੀ ਪਾਣੀ ਬਹੁਤ ਜ਼ਿਆਦਾ ਅਜੇ ਵੀ। ਦੇਖੋ ਦੇਖੋ ਗਾਇਜ਼ ਕਿੰਨੀ ਹਰਿਆਲੀ ਤੇ ਪਾਣੀ ਦੇਖੋ, ਆਹ ਪਾਣੀ ਸਾਰਾ ਵੇਸਟ ਹੋ ਜਾਣਾ
ਗਾਇਸ ਗਾਇਸ ਉਹ ਕਬੱਡੀ ਏਰੀਆ ਵਾ, ਪਿੱਛੇ ਸਾਰਾ ਕੁਝ ਤੋੜ ਫੋੜ ਹੋ ਗਿਆ ਹੁਣ ਤੇ ਹੁਣ ਇੱਥੇ ਕੋਈ ਉਹ ਹੈਗਾ ਵੀ ਨਹੀਂ ਆ।
ਬਾਰਿਸ਼ ਦੀ ਵਜ੍ਹਾ ਨਾਲ। ਗਾਇਜ਼ ਉਹ ਸਾਰਾ ਪਾਣੀ ਨਾਲ ਭਰ ਗਿਆ। ਇਹ ਪਾਣੀ ਜੇ ਕਿਤੇ ਰੀਚਾਰਜ ਸਿਸਟਮ ਹੋਵੇ ਨਾ ਤੇ ਸਾਰਾ ਪਾਣੀ ਥੱਲੇ ਭੇਜਿਆ ਜਾਵੇ ਟਰੀਟ ਕਰਕੇ। ਦੇਖੋ ਕਿੰਨਾ ਪਾਣੀ ਵੇਸਟ ਹੋ ਜਾਣਾ ਇਦਾਂ ਹੀ। ਇਸ ਤਾਊ ਦੇਵੀ ਲਾਲ ਸਟੇਡੀਅਮ।
ਅਬੇ ਤੂੰ ਆ ਗਈ।
ਠੀਕ ਆ, ਉੱਤਰ ਕੇ ਚਲੇ ਜਾਣਾ ਜੀ। ਆਵੇ ਜਾਂਦੇ ਨੇ ਬੂਟ ਬਾਟ ਫੇਰ ਜਾਣ।
ਕਿੱਥੇ ਡੁੱਬੀ ਚੇਨ? ਉਹ ਡੁੱਬੀ।
ਦੇਖੋ ਗਾਇਜ਼ ਸੱਪ ਦੀ ਕੁੰਜ ਆ। ਗਾਇਜ਼ ਕ੍ਰਿਕਟ ਸਟੇਡੀਅਮ ਗੁੜਗਾਉਂ ਦਾ ਸ਼ਾਮ ਦਾ ਨਜ਼ਾਰਾ। ਗ੍ਰੀਨਰੀ ਦੇਖੋ ਕਿੰਨੀ ਇੱਥੇ। ਏਕਮ ਐਕਸਰਸਾਈਜ਼ ਕਰ ਰਿਹਾ। ਇਹ ਖੁੱਲੀ ਜਗ੍ਹਾ ਵਾ ਤੇ ਕਾਫੀ ਇਹਦੇ ਵਿੱਚ ਕੋਚ ਆ ਤੇ ਕਾਫੀ ਚੀਜ਼ਾਂ ਜਿੱਦਾਂ ਬੈਡਮਿੰਟਨ, ਬਾਕਸਿੰਗ, ਵਾਲੀਬਾਲ, ਕਬੱਡੀ ਤੇ ਉਹ ਜੋ ਗੋਲਾ ਤੇ ਕ੍ਰਿਕਟ। ਆਹ ਕ੍ਰਿਕਟ ਸਟੇਡੀਅਮ ਤੇ ਇੱਥੇ ਐਕਸਰਸਾਈਜ਼ ਲਈ ਬਹੁਤ ਅੱਛੀ ਜਗ੍ਹਾ ਗੁੜਗਾਉਂ 'ਚ। ਤੇ ਇੱਥੇ ਅਸੀਂ ਹੁਣ ਏਕਮਜੋਤ ਨੂੰ ਲਾਉਣਾ ਉਹਦੇ ਵਿੱਚ, ਰਨਿੰਗ ਦੇ ਵਿੱਚ।
ਤੇ ਤਾਂ ਕਰਕੇ ਅਸੀਂ ਆਏ ਆ। ਹੁਣ ਸਾਡੇ ਕੋਚ ਨੇ ਆਉਣਾ ਕੱਲ ਨੂੰ, ਤੇ ਕੱਲ ਨੂੰ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ। ਦੱਸੋ ਏਕਮ।
ਹਾਂਜੀ ਗਾਇਸ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਕੱਲ ਤੋਂ ਅਸੀਂ ਸ਼ੁਰੂ ਕਰਨ ਜਾਂਦੇ ਆ ਸਪੋਰਟਸ ਰਨਿੰਗ ਵਿੱਚ। ਤੇ ਰਨਿੰਗ ਅਸੀਂ ਬਹੁਤ ਵਧੀਆ, ਰਨਿੰਗ ਦੇ ਕੋਚ ਵੀ ਬਹੁਤ ਅੱਛੇ ਆ। ਰਨਿੰਗ ਦਾ ਵੀ ਗਰਾਊਂਡ ਬਹੁਤ ਵੱਡਾ ਵਾ ਤੇ ਅਸੀਂ ਲੌਂਗ ਜੰਪ ਵੀ ਕਰਦੇ ਉੱਥੇ ਤੇ ਬਾਕੀ ਸਾਰੇ ਬਹੁਤ ਕੁਛ ਵੀ ਕਰਦੇ ਆ।
ਤੁਸੀਂ ਸੁਝਾਅ ਦਿਓਗੇ ਜੋ, ਉਹਦੇ ਤੇ ਹੀ ਅਸੀਂ ਬਣਾਉਣ ਲੱਗ ਕੋਸ਼ਿਸ਼ ਕਰਾਂਗੇ ਤੇ ਰੈਗੂਲਰ ਹੁਣ ਵੀਡੀਓ ਆਉਂਦੀ ਰਹੂਗੀ। ਜ਼ਿਆਦਾ ਨਹੀਂ ਤੇ ਡੇਲੀ ਇੱਕ ਤਾਂ ਹੁਣ ਆਊਗੀ, ਤੇ ਕੋਸ਼ਿਸ਼ ਕਰਾਂਗੇ ਜਦੋਂ ਕਿਤੇ ਜ਼ਿਆਦਾ ਬਣ ਸਕੇ ਤੇ ਜ਼ਿਆਦਾ ਵੀ, ਕਿਉਂਕਿ ਅਸੀਂ ਸਮ ਬੈਸਟ ਐਡੀਟਿੰਗ ਐਪ ਹੈ ਨਾ ਜੋ, ਉਹ ਪ੍ਰੋਪਰ ਸਾਰੇ ਜਣਾ ਕਈ ਐਪ ਜਿਹੜੇ ਅਸੀਂ ਪਹਿਲਾਂ ਕਰਦੇ ਸੀ ਨਾ ਜਿਹਦੇ ਤੇ, ਉਹਦੇ ਵਿੱਚ ਕੋਈ ਜ਼ਿਆਦਾ ਇੰਟਰੈਕਟਿਵ ਬਣਾਉਣ ਦੇ ਵਿੱਚ ਕੋਈ ਫੀਚਰ ਨਹੀਂ ਹੈ ਜ਼ਿਆਦਾ। ਸੋ ਇਸ ਕਰਕੇ ਅਸੀਂ ਹੁਣ ਕੋਈ ਹੋਰ ਐਪਲੀਕੇਸ਼ਨ ਤੋਂ ਕਰਾਂਗੇ, ਪੂਰੀ ਵਧੀਆ ਪ੍ਰੋਫੈਸ਼ਨਲ ਤਰੀਕੇ ਨਾਲ ਐਡੀਟਿੰਗ ਕਰਕੇ ਤੇ ਤੁਹਾਡਾ ਐਂਟਰਟੇਨਮੈਂਟ ਕਰਨ 'ਚ ਕੋਸ਼ਿਸ਼ ਕਰਾਂਗੇ ਤੇ ਰੈਗੂਲਰ।
ਤੇ ਗਾਇਸ ਤੇ ਗਾਇਸ ਤੇ ਗਾਇਸ ਅਸੀਂ ਹੁਣ ਰੈਗੂਲਰ ਵੀਡੀਓ ਪਾਵਾ ਕਰਾਂਗੇ। ਇੱਕ ਦਿਨ ਦੀ ਅਸੀਂ ਰਾਤ ਨੂੰ ਅਪਲੋਡ ਕਰ ਲਿਆ ਕਰਾਂਗੇ ਔਰ ਤੁਹਾਨੂੰ ਰੈਗੂਲਰ ਸਾਡੀ ਵੀਡੀਓ ਆਉਣ ਨੂੰ ਦੇਖੂਗੀ।
ਸੋ ਇਹ ਇੱਥੇ ਦੇਖ ਲਓ ਗਾਈਜ਼, ਤਾਊ ਦੇਵੀਲਾਲ ਸਟੇਡੀਅਮ ਤੋਂ ਅਸੀਂ ਮਾਰਕੀਟ ਗਏ ਸੀ ਤੇ ਦੇਖ ਲਓ ਇੰਨੇ 'ਚ ਕਿੰਨਾ ਜ਼ਿਆਦਾ ਟ੍ਰੈਫਿਕ ਹੋ ਗਿਆ। ਇੱਥੇ ਬਹੁਤ ਜ਼ਿਆਦਾ ਟ੍ਰੈਫਿਕ ਰਹਿੰਦਾ। ਹਾਲਾਂਕਿ ਇੱਥੋਂ ਦੀ ਜੋ ਕਾਰਪੋਰੇਸ਼ਨ ਹੈ ਗੁੜਗਾਉਂ ਦੀ, ਉਹਨਾਂ ਨੇ ਜੋ ਨਜਾਇਜ਼ ਇੱਥੇ ਸੜਕਾਂ ਤੇ ਰੇਹੜੀਆਂ ਵਗੈਰਾ ਲੱਗੀਆਂ, ਉਹ ਕਾਫੀ ਇੱਕ ਸਾਈਡ ਤੇ ਕਰਤੀਆਂ, ਜਿੱਥੇ ਪਾਰਕਿੰਗ ਇੱਥੇ ਕਿਤੇ ਵੀ ਪਾਰਕਿੰਗ ਆ ਉੱਥੇ ਲਵਾਤੀਆਂ। ਸਾਰੇ ਸੈਕਟਰਾਂ 'ਚ ਇਦਾਂ ਹੀ ਕੀਤਾ ਤੇ ਪਰ ਫਿਰ ਵੀ ਕੋਈ ਨਾ ਕੋਈ ਕਾਰਨ ਬਣ ਜਾਂਦਾ, ਟ੍ਰੈਫਿਕ ਇੱਥੇ ਬਣਿਆ ਹੀ ਰਹਿੰਦਾ। ਤੇ ਚਲੋ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਫੋਲੋ ਕਰ ਲਿਓ। ਜਿਹੜਾ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰਿਓ, ਬੈਲ ਆਈਕਨ ਜ਼ਰੂਰ ਪ੍ਰੈਸ ਕਰ ਦਿਓ ਤੇ ਆਪਣਾ ਧਿਆਨ ਰੱਖਿਓ। ਤੇ ਅਸੀਂ ਕੱਲ ਨੂੰ ਹੁਣ ਤੁਹਾਡੇ ਨਾਲ ਫੇਰ ਮਿਲਾਂਗੇ। ਓਕੇ ਬਾਏ, ਸਤਿ ਸ੍ਰੀ ਅਕਾਲ, ਬਾਏ।
ਕਾਲ ਬਾਏ।